ਤੁਹਾਡੇ MLA ਨੂੰ ਸਫਾਈ ਕਿਉਂ ਦੇਣੀ ਪੈ ਰਹੀ ਹੈ ਕਿ ਅਸੀਂ ਇਮਾਨਦਾਰ ਹਾਂ, ਅਸੀਂ ਪੈਸੇ ਨਹੀਂ ਖਾਂਦੇ? ਇਹਦੇ ਬਾਰੇ ਥੋੜਾ ਜਿਹਾ ਲੋਕਾਂ ਨੂੰ ਕਲੀਅਰ ਕਰ ਦਿਓ।
ਇਹ ਤਾਂ ਉਹੀ ਦੱਸ ਸਕਦੇ ਆ।
ਹਾਂ।
ਹੁਣ ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂ ਕਿ ਉਹ ਕਿਉਂ ਸਫਾਈ ਦੇ ਰਹੇ ਆ।
ਹੂੰ।
ਇਹ ਉਹੀ ਦੱਸ ਸਕਦੇ, ਉਹਨਾਂ ਤੇ ਪੁੱਛੋ ਤਾਂ ਜ਼ਿਆਦਾ ਵਧੀਆ।
ਅੱਛਾ ਗੋਲਡੀ, ਇੱਕ ਸਾਨੂੰ ਸੂਤਰਾਂ ਤੋਂ ਹਵਾਲੇ ਤੇ ਖਬਰ ਹੋਰ ਆਈ ਹੈ, ਅ, ਤੁਸੀਂ ਉਹਨੂੰ ਕਲੀਅਰ ਕਰ ਦਿਓ ਕਿਉਂਕਿ ਦਰਸ਼ਕ ਸਾਨੂੰ ਦੇਖ ਰਹੇ ਨੇ ਸੱਚਾਈ ਦੀ ਤੌਰ ਤੇ ਜੀ, ਕਿ ਹਲਕੇ ਦੇ ਵਿੱਚ ਗੋਲਡੀ ਨੂੰ ਇੰਚਾਰਜ ਲਗਾਉਣ ਦੀ ਤਿਆਰੀ ਚੱਲ ਰਹੀ ਹੈ। ਜਿਹੜੀਆਂ ਗਰੰਟਾਂ ਜਾਂ ਫਿਰ ਜਿੰਨਾ ਵੀ ਅ, ਅਫਸਰਾਂ ਦੀ ਮੀਟਿੰਗਾਂ ਉਹ ਪਰਮਿੰਦਰ ਸਿੰਘ ਗੋਲਡੀ ਤਰੀਕੇ ਨਾਲ ਹੋਣੀਆਂ, ਕਿਉਂਕਿ ਹਲਕੇ ਦੇ ਵਿੱਚ ਕਾਫੀ ਰਿਪੋਰਟਾਂ ਜਿਹੜੀਆਂ ਨੈਗੇਟਿਵ ਜਾ ਰਹੀਆਂ ਨੇ, ਤਾਂ ਇਹ ਕਿੰਨੀ ਕੁ ਸੱਚਾਈ ਹੈ? ਕੇਜਰੀਵਾਲ ਸਾਹਿਬ ਨਾਲ ਤੁਹਾਡੀ ਮੁਲਾਕਾਤ ਹੁੰਦੀ ਹੈ, ਭਗਵੰਤ ਮਾਨ ਸਾਹਿਬ ਨਾਲ ਮੁਲਾਕਾਤ ਹੁੰਦੀ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਇਸ ਤਰੀਕੇ ਦਾ ਜ਼ਿੰਮੇਵਾਰੀ ਮਿਲ ਸਕਦੀ ਤੁਹਾਨੂੰ?
ਦੇਖੋ, ਇਹ ਜਿਹਾ ਕੁਝ ਨਹੀਂ ਹੈ।
ਹੂੰ।
ਅ- ਨਾ ਇਹ ਜਿਹਾ ਕੋਈ ਕਿਸੇ ਨੇ ਪਲੈਨਿੰਗ ਕਰਿਆ, ਨਾ ਕੋਈ ਉੱਪਰੋਂ ਕੋਈ, ਨਾ ਕੋਈ ਨੀਚੋਂ। ਪਤਾ ਨਹੀਂ ਖਬਰ ਤੁਹਾਨੂੰ ਕਿਹਨੇ, ਕਿੱਥੋਂ ਤੁਹਾਡੇ ਸੂਤਰਾਂ ਦੇ ਹਵਾਲੇ ਤੋਂ ਤੁਹਾਡੇ ਕੋਲ ਖਬਰ ਹੈ।
ਹੂੰ।
ਇਹ ਜਿਹਾ ਕੁਝ ਨਹੀਂ ਹੈ।
ਹੂੰ।
ਗੋਲਡੀ ਸਾਡੇ MLA ਸਾਹਿਬ ਹੈਗੇ ਆ ਤੇ ਉਹੀ ਸਾਰਾ ਇੱਥੇ ਕੰਮ ਕਰ ਰਹੇ ਆ ਤੇ ਇਹ ਜੀ ਕੋਈ ਗੱਲ ਨਹੀਂ।
ਹਾਂਜੀ। ਹੂੰ।